ਜ਼ਿਲ੍ਹਾ ਗੁਰਦਾਸਪੁਰ ਅnder ਪਿਛਲੇ ਦਿਨੀ ਹੜ੍ਹ ਨੇ ਕਾਫੀ ਤਬਾਹੀ ਮਚਾਈ ਹੋਈ ਹੈ। ਹਰ ਕੋਈ ਆਪਣੇ ਆਪਣੇ ਤਰੀਕੇ ਦੇ ਨਾਲ ਹੜ੍ਹ ਪੀੜਤਾ ਦੀ ਮਦਦ ਕਰ ਰਿਹਾ ਹੈ। ਇਸੇ ਤਰ੍ਹਾਂ ਹੀ ਅੱਜ ਦਿਨਾਂ ਨਗਰ ਦੇ ਪਿੰਡ ਚਪਕਰਾ ਵਿਖੇ ਪੰਜਾਬੀ ਗਾਇਕ ਜਸਵੀਰ ਦੱਸੀ ਪਹੁੰਚੇ। ਜਿਨ੍ਹਾਂ ਦੇ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਨੂੰ ਰਾਹਤ ਸਮੱਗਰੀ ਵੀ ਦਿੱਤੀ ਗਈ। ਇਸ ਮੌਕੇ ਉਹਨਾਂ ਵੱਲੋਂ ਹੜ੍ਹ ਪੀੜਤਾ ਲਈ ਮੈਡੀਕਲ ਕੈਂਪ ਵੀ ਲਗਾਇਆ ਗਿਆ ਜਿਸ ਵਿੱਚ ਦਿੱਲੀ ਤੋਂ ਐਮਐਸ ਦੇ ਡਾਕਟਰਾਂ ਦੀਆਂ ਟੀਮਾਂ ਵੀ ਪਹੁੰਚੀਆਂ ਹਨ। ਇਸ ਮੋਕੇ ਗੱਲਬਾਤ ਦੌਰਾਨ ਜਿਸ 20 ਦਸੀ ਨੇ ਕੀ ਕਿਹਾ ਤੁਸੀਂ ਵੀ ਸੁਣੋ Merci. ਹਾਂਜੀ ਕਈ ਤਰ੍ਹਾਂ ਦੀਆਂ ਕਮੀਆਂ ਨੇ ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੈਨੇਜ ਕਰਨ ਵਾਲੀਆਂ ਜਿਵੇਂ ਹੁਣ ਇਮੀਡੀਏਟ ਵੀ ਮੈਂ ਕਈਆਂ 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 ਘਰਾਂ 'ਚ ਕੱਲ ਸਿ ਜਾ ਕੇ ਆਇਆ ਕਿ ਉਹਨਾਂ ਨੂੰ ਇਮੀਡੀਏਟ ਸੌਣ ਵਾਸਤੇ ਵਿਚਾਰਿਆਂ ਨੂੰ ਗੱਦੇ ਚਾਹੀਦੇ ਨੇ ਕਿਉਂਕਿ ਗੱਦੇ ਗਿੱਲੇ ਹੋ ਗਏ ਆ ਕੱਪੜੇ ਗਿੱਲੇ ਹੋ ਗਏ ਆ ਤੇ ਕੁਝ ਲੋਕ ਬਿਮਾਰ ਨੇ ਵਿਚਾਰੇ ਉਹਨਾਂ ਨੂੰ ਉਹਨਾਂ ਨੂੰ ਉਸ ਤਰੀਕੇ ਨਾਲ ਮੈਨੇਜ ਕਰਨਾ ਉਹਨਾਂ ਨੂੰ ਉਸ ਤਰੀਕੇ ਨਾਲ ਪਲਾਨਿੰਗ ਨਾਲ ਤੇ ਕਈ ਹੈ ਪ੍ਰੋਬਲਮ ਤੇ ਹੁਣ ਬਿਮਾਰੀਆਂ ਦਾ ਖਤਰਾ ਆ ਗਿਆ ਡੰਗਰ ਮਰ ਗਏ ਹੈ ਕਈਆਂ ਪਿੰਡਾਂ ਪਿੰਡਾਂ ਦੇ ਵਿੱਚ ਤੇ ਇੰਨੇ ਡੰਗਰ ਮਰ ਗਏ ਵੀ ਵਿੱਚ ਉੱਥੇ ਪਏ ਹੋਏ ਆ ਉਹਨਾਂ ਦੀ ਕਲੀਨਿੰਗ ਹੋਣੀ ਹਵਾ ਜਿਹੜੀ ਉਹ ਕਲੀਨ ਰਹਿਣੀ ਤੇ ਅਵੇਰਨੈਸ ਹੋਣੀ ਹੁਣ ਕਈ ਲੋਕ ਜਿਹੜੇ ਪਲਾਸਟਿਕ ਜਿਹੜੀ ਹੈ ਪੀਣ ਵਾਲੀਆਂ ਬੋਤਲਾਂ ਬਹੁਤ ਜ਼ਿਆਦਾ ਸੁੱਟੀ ਜਾ ਰਹੇ ਤੇ ਉਹ ਉਹ ਇਹਨਾਂ ਚੀਜ਼ਾਂ ਵੇਸਟ ਜੁਨੀ ਹੈ ਭਾਵੇਂ ਇਹ ਇਹ এনਵਾਇਰਨਮੈਂਟ ਦੇ ਨਾਲ ਵੀ ਖਤਰਾ ਹੈ ਐਨਵਾਇਰਨਮੈਂਟ ਦਾ ਵੀ ਖਤਰਾ ਹੈ ਨਾ ਕਿ ਜਦੋਂ ਆਪਾਂ ਪਲਾਸਟਿਕ ਦੀਆਂ ਬੋਤਲਾਂ ਪਾਣੀ ਪੀ ਕੇ ਕਿਤੇ ਵੀ ਸੁੱਟ ਦਿੰਨੇ ਆ ਜਾਂ ਕੱਪ ਜਿਹੜਾ ਉਹ ਪਾਣੀ ਪੀ ਕੇ ਸੁੱਟ ਦਿੰਨੇ ਆ ਉਹ ਵੀ ਫਿਰ ਸਾਡੇ ਸਾਡਾਂ ਚੋਂ ਹੀ ਨਿਕਲਣਾ ਸੋ ਇਹਨਾਂ ਚੀਜ਼ਾਂ ਵਾਸਤੇ ਸਾਨੂੰ ਰੈਡੀ ਰਹਿਣਾ ਪਏਗਾ ਸਰਵੇ ਕਰਨਾ ਚਾਹੀਦਾ ਪਲਾਨਿੰਗ ਕਰਨੀ ਚਾਹੀਦੀ ਹੈ ਤੇ ਸਾਰੀਆਂ ਸੰਸਥਾਵਾਂ ਨੂੰ ਸਰਕਾਰ ਨੂੰ ਐਨ ਆਰ ਆਈਜ਼ ਨੂੰ ਸਾਰਿਆਂ ਨੂੰ ਨਿਕਲਦੇ ਜਾਣਾ ਪੰਜਾਬੀਆਂ ਨੇ ਬਾਹਰ ਇਸੇ ਕਰਨੇ ਬਟ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਪਲੈਟਫਾਰਮ ਤੇ ਇਕੱਠੇ ਹੋ ਕੇ ਤੈਨੂੰ ਪਲਾਨਿੰਗ ਦੇ ਨਾਲ ਫਿਕਰ ਸੇ ਟੇਮਸ ਸਟੇਮਸ ਦੀ ਟੀਮ ਕਰਾ ਲਾ ਕੈਂਪ ਗਾਲ ਆ ਜੀ ਇਹ ਐਮਸੀ ਟੀਮ ਜੀ ਡਾਕਟਰ ਮੱਲੀ ਨੇ ਉਹਨਾਂ ਨੇ ਮੈਨੂੰ ਉਹਨਾਂ ਨੇ ਆਪੇ ਫੋਨ ਕੀਤਾ ਸੀ ਵੀ ਅਸੀਂ ਪਾ ਜੀ ਜਾਣਾ ਸਾਨੂੰ ਮੈਨੇਜ ਕਰਕੇ ਦੋ ਅਸੀਂ ਡੀਸੀ ਮੈਡੀਸੀਆ ਵਿੱਚ ਸ਼ਰਨਾ ਸੀ ਟਾਈਮ ਉਹਨਾਂ ਦੀ ਗੱਲ ਕਰਾਈ ਕਪਲ ਨੇ ਕਪਲ ਸ਼ਰਮਾ ਨੇ ਸਾਰਾ ਇਹਨਾਂ ਦਾ ਅਰੇਂਜਮੈਂਟ ਰਹਿਣ ਦਾ ਖਾਣੇ ਪੀਣੇ ਦਾ ਸਾਰਾ ਕੁਝ ਟਰਾਂਸਪੋਰਟੇਸ਼ਨ ਉਹਨੇ ਕਰਕੇ ਦਿੱਤੀ ਤੇ ਹੋਰ ਲੋਕਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਜਦ ਅੱਜ ਵੀ ਮੈਂ ਕੋਸ਼ਿਸ਼ ਕਰਾ ਜਿਵੇਂ ਤੇ ਅੱਜ ਫਿਰ ਮੈਂ ਐਡਮਿਨਿਸਟ੍ਰੇਸ਼ਨ ਨੂੰ ਏਡੀਸੀ ਸਾਹਿਬ ਨਾਲ ਗੱਲ ਕੀਤੀ ਵੀ ਤੁਸੀਂ ਜ਼ਰੂਰ ਲੋਗ आओ ਤੇ ਮੈਂ ਚਾਹੁੰਦਾ ਵੀ ਸੀਪੀਐਮ ਆਪਣੇ ਗੁਰਦਾਸ ਵਿੱਚ ਗੁਰਦਾਸਪੁਰ ਚ ਵੀ ਆਏ ਸਰਵੇ ਵੀ ਕਰੇ ਤੇ ਨਾਲੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਵੀ ਕਰੇ ਤੇ ਦੇਖੇ ਵੀ ਅੱਗੇ ਕਿਡੀਆਂ ਕਿਡੀਆਂ ਸਮੱਸਿਆਵਾਂ ਵਾਲੀਆਂ ਕਈ ਕਲਾਕਾਰ ਮੈਦਾਨ ਚ ਆਏ ਨੇ ਫੁੱਲ ਕੇ ਬੰਦ ਕਰਦੇ ਪਏ ਨੇ ਸਤ ਬਹੁਤ سارے ਕਲਾਕਾਰ ਸਾਰੇ ਕਲਾਕਾਰ ਹੀ ਲੱਗੇ ਹੋਏ ਆ ਦੇਖੋ ਦਰਦ ਤੇ ਸਾਰਿਆਂ ਨੂੰ ਹੀ ਹੈ ਕੱਲੇ ਕਲਾਕਾਰ ਨਹੀਂ ਹੈ ਆਮ ਲੋਕ ਜਿੱਦਾਂ ਲੱਗੇ ਹੋਏ ਹਨ ਤੁਸੀਂ ਬੰਨ ਦੇ ਉੱਤੇ ਜਾ ਕੇ ਦੇਖੋ ਕਿ ਲੋਕ ਕਿ ਪਾਗਲਾ ਵਾਂਗ ਦੇਖਦੇ ਨਹੀਂ ਆ ਕਿ ਇੱਥੇ ਸੀ ਡੁੱਬ ਜਾਗੇ ਇੱਥੇ ਮਰ ਜਾਗੇ ਟਿਕ ਡਿੱਗ ਜੇਗੀ ਹਨਾ ਕੰਦ ਡਿੱਗ ਜੇਗੀ ਉਹ ਸੇਵਾ ਕਰ ਰਹੇ ਆਮ ਲੋਕ ਜ਼ਿਆਦਾ ਸੇਵਾ ਕਰ ਰਹੇ ਆ ਕਲਾਕਾਰ ਵੀ ਉਹਨਾਂ ਦਾ ਸਹਿਯੋਗ ਦੇ ਰਿਹਾ ਕੁਝ ਕੁਝ ਕਲਾਕਾਰ ਡਿਸਟਰਬ ਵੀ ਕਰ ਰਹੇ ਆ ਨੇਤਾ ਵੀ ਡਿਸਟਰਬ ਕਰ ਰਹੇ ਆ ਜਿਹੜੇ 10 10 12 12 6 6 ਗਨਮੈਂਟ ਲੈ ਕੇ ਬੋਸ ਵਿੱਚ ਬੋਸ ਵਿੱਚ ਬਹਿ ਜਾਂਦੇ ਆ ਤੇ ਸਾਡੀਆਂ ਬੋਸ ਸਟੱਕ ਹੋ ਜਾਂਦੀਆਂ ਜਿਹੜੀਆਂ ਜਿੱਤੇ ਪਾਣੀ ਦੇਣ ਜਾਣਾ ਹੁੰਦਾ ਉਥੇ ਉਹ ਮਤਲਬ ਕੱਲੇ ہاں ਕੱਲੇ ਬੈਠ ਕੇ ਚੱਲ ਜਾਂਦੇ ਆ ਉਹ ਵੀ ਪ੍ਰੋਬਲਮ ਕਰ ਰਹੇ ਪਰ ਕਈ ਕਈ ਚੁੱਪ ਚਪੀ ਤੇ ਵੀ ਕੰਮ ਕਰ ਰਹੇ ਮੈਂ ਕਰਨ ਔਜਲਾ ਦੀ ਗੱਲ ਕਰਾਂ ਉਹ ਕਦੀ ਵੀ ਅੱਗੇ ਨਹੀਂ ਆਣਾ ਜਾਂਦਾ ਔਰ ਰੋਜ਼ ਫੋਨ ਕਰਦਾ ਕਪਿਲ ਸ਼ਰਮਾ ਰੋਜ਼ ਫੋਨ ਕਰਦਾ ਪਾਜੀ ਦੱਸੋ ਕੀ ਕਰਨਾ ਉਹ ਨਹੀਂ ਆ ਰਿਹਾ ਕੱਲ ਮਨਕੀਰ ਦਾ ਟਰੈਕਟਰ ਦੇ ਗਿਆ ਜੀ ਕਹਿੰਦਾ ਮੈਂ 2 1/2 ਸੌ ਟਰੈਕਟਰ ਦਵਾਵਾਂਗਾ ਜੀ ਹਾਂ ਵਧੀਆ ਟਰੈਕਟਰ ਮਤਲਬ ਪਰ ਦੇਣਾ ਦੇਣਾ ਮਿਲਣਾ ਦਾ ਪੋਸ਼ਨਾਲ ਪਲਾਨ ਕਰਕੇ ਕਰਨਾ ਚਾਹੀਦਾ ਹੁਣ 200 200 ਡਰਾਇਕਟਰ ਤੇ ਤਿੰਨ ਤਿੰਨ ਪਿੰਡਾਂ ਦੇ ਵਿੱਚ ਖਤਮ ਹੋ ਜਾਣਾ ਫਿਰ ਬਾਕੀਆਂ ਦਾ ਕੀ ਕਰਾਂਗੇ ਲੋੜ ਬੰਦਨ ਹੈ ਨਾ ਮਤਲਬ ਛੋਟਾ ਭਰਾ ਹੈ ਉਹਨਾਂ ਦੇ ਨਾਲ ਕਰੂੰਗਾ ਗੱਲ ਵੀ ਆਪਾਂ ਇਦਾਂ ਮਤਲਬ ਜੇ ਪਲੈਨਿੰਗ ਨਾ ਕਰਾਂਗੇ ਜੇ ਉਹਨਾਂ ਕੋ ਵਧੀਆ ਪੈਸੇ ਹੈਗੇ ਆ ਬੰਦੇ ਵਧੀਆ ਹੈਗੇ ਨਾਲ ਜੁੜੇ ਹੋਏ ਆ ਤੇ ਉਹਨਾਂ ਨੂੰ ਨਾਲ ਲੈ ਕੇ ਪਲੈਨਿੰਗ ਕਰਕੇ ਪ੍ਰਾਈਟ ਦੇ ਨਾਲ ਪੈਸਾ ਵੰਡਣਾ ਤੇ ਮਤਲਬ ਕਿਸੇ ਨੂੰ ਪਤਾ ਵੀ ਨਾ ਲੱਗੇ ਆਪਣੇ ਪੰਜਾਬੀਆਂ ਚ ਕਹਿੰਦੇ ਨਾ ਵੀ ਕਿ ਉਹ ਖੱਬੇ ਹੱਥ ਨੂੰ ਸੱਜਾ ਤੇ ਦੇਦੇ ਖੱਬੇ ਨੂੰ ਵੀ ਨਾ ਪਤਾ ਲੱਗੇ ਕਿਸੇ ਨੂੰ ਦੇਣਾ ਤੇ ਫਿਰ ਖੱਬੇ ਨੂੰ ਹੀ ਨਾ ਪਤਾ ਲੱਗੇ ਵੀ ਕੀ ਹੋਇਆ ਜੇ ਆਪਾਂ ਵੀਡੀਓ ਬਣਾ ਕੇ ਪਾਤੀ ਤੇ ਫਿਰ ਯਾਰ ਉਹ ਉਹ ਬੰਦੇ ਫਿਰ ਹੁਣ ਦੱਸ ਦੇਣਾ ਬਾਅਦ ਵੀਡੀਓ ਦੇਖਣਗੇ ਫਿਰ ਮੈਨੂੰ ਕੋਈ ਮੇਰੀ ਮਦਦ ਕਰ ਜੇ ਕੋਈ ਤੇ ਮੈਨੂੰ ਪ੍ਰੋਬਲਮ ਹੋਏ ਮੇਰੀ ਮਦਦ ਕਰ ਜੇ ਤੇ ਵੀਡੀਓ ਵੀ ਪਾ ਦੇ ਨਾਲ ਵੀ ਇਹਨੂੰ ਮੈਂ ਇਹਨੂੰ ਪਾਣੀ ਤੋਂ ਕੱਢਿਆ ਤੇ ਮੈਂ ਤੇ ਮਰ ਜੂਗਾ ਇਸ ਗੱਲ ਦੇ ਉੱਤੋਂ ਹੈਨਾ ਉਹ ਥੋੜਾ ਸਾਥ ਦੇ ਦੇ ਕਈ ਬੰਦੇ ਸੌਰੀ ਕਈ ਬੰਦੇ ਉਹਨੇ ਦਿੱਲੀ ਤੋਂ ਆਏ ਸਟੀਮਾਂ ਜਿਹੜੀਆਂ ਭਾਈ ਸਾਹਿਬ ਦਿੱਲੀ ਤੋਂ ਆਏ ਨੇ ਹੈਨਾ ਜੀ ਤੇ ਦਿੱਲੀ ਤੋਂ ਲੋਕੀਂ ਅੱਜ ਮੁਜ਼ਫਰਨਗਲ ਤੋਂ ਫਿਰ ਮਤਲਬ ਤੁਸੀਂ ਸੋਚ ਨਹੀਂ ਸਕਦੇ ਕਿ ਕਿੱਥੋਂ ਕਿੱਥੋਂ ਪਿੰਡਾਂ ਚ ਕਿਉਂਕਿ ਮੇਰਾ ਫੋਨ ਹੈ ਨਾ ਸਾਰਿਆਂ ਕੋਲ ਤੇ ਇਸੇ ਕਰਕੇ ਮੈਂ ਫੀਲਡ 'ਚ ਨਹੀਂ ਆਂਦਾ ਵੀ ਹੁਣ ਦੇਖੋ 10-15 ਮਿੰਟ ਤੋ ਮੇਰਾ ਡਿਸਕਨੈਕਟ ਹੋ ਜਾਂਦਾ ਹੈ ਮੇ ਨਾਲ ਤੇ ਐਨੇ ਨੇ ਮਤਲਬ ਥੋੜੀ ਤੋਂ ਥੋੜੀ ਸੇਵਾ ਤੇ ਵੱਡੀ ਤੋਂ ਵੱਡੀ ਸੇਵਾ ਵਾਸਤੇ ਲੋਕੀਂ ਆਫਰ ਕਰ ਰਹੇ ਤੇ ਬੜੀ ਖੂਬਸੂਰਤ ਗੱਲ ਹੈ ਔਰ ਐਦਾਂ ਨਹੀਂ ਹੈ ਕਿ ਇਕੱਲੇ ਪੰਜਾਬੀ ਪਹਿਲਾਂ ਆਪਨ ਲੱਗਦਾ ਇਕੱਲੇ ਪੰਜਾਬੀ ਹੈ ਪੰਜਾਬੀਆਂ ਦਾ ਇੱਕ ਇਹ ਮੰਨ ਕੇ ਚੱਲਣਾ ਪੈਗਾ ਕਿ ਪੰਜਾਬੀ ਬੰਦੇ ਜਿਹੜੇ ਨਾ ਉਹ ਦਿਲਦਾਰ ਬੰਦੇ ਹੁੰਦੇ ਉਹ ਰਾਜੇ ਬੰਦੇ ਹੁੰਦੇ ਉਹ ਉਹ ਨਾ ਮੰਗਦੇ ਨਹੀਂ ਕਿਸੇ ਤੋਂ ਉਹ ਆਪੇ ਹੀ ਤਿਆਰ ਹੋ ਜਾਂਦੇ ਤੇ ਪੰਜਾਬ ਦੇ ਕੋ ਕਿਦਾਂ ਲੋਕਾਂ ਨੇ ਹਾੜੀ ਲਿਆ ਤੇ ਬੋਟ ਦੀ ਗੱਲ ਕੀਤੀ ਮੈਂ ਪਹਿਲੇ ਦਿਨ ਐਨਾਨਸ ਕੀਤਾ ਸੀ ਕਿ ਬੋਟ ਦੇ ਲੰਗਰ ਲਾਤੇ ਰਾਸ਼ਨ ਦੀ ਗੱਲ ਕੀਤੀ ਤੇ ਰਾਸ਼ਨ ਦੇ ਲੰਗਰ ਲਾਤੇ ਚਾਰੇ ਦੇ ਤੇ ਹੁਣ ਚਾਰੇ ਨਹੀਂ ਸਾਡੇ ਕੋ ਸਾਂਭੇ ਜਾ ਰਹੇ ਅੱਜ ਤੂੜੀਏ ਤੇ ਤੂੜੀ ਨਹੀਂ ਸਾਡੇ ਕੋ ਸਾਂਭੀ ਜਾ ਰਹੀ ਤੇ ਦਿਲਦਾਰ ਬੰਦੇ ਤੇ ਹੁੰਦੇ ਆ ਆਮ ਲੋਕ ਜੋ ਤੁਸੀਂ ਗੱਲ ਕੀਤੀ ਹੈ ਉਹ ਬਹੁਤ ਅੱਛੀ ਤਰ੍ਹਾਂ ਮਦਦ ਕਰਦੇ ਆ ਸਾਰੀ ਜਗ੍ਹਾ ਤੋਂ ਕਰਦੇ ਕੱਲਾ ਇਹ ਨਹੀਂ ਆ ਸਾਡੇ ਟੈਂਟ ਪਏ ਇੱਥੇ ਗੁਰਦਾਸਪੁਰ ਤੇ ਉਹ ਕਹਿੰਦੇ ਕਿ ਉਹ ਕਸ਼ਮੀਰ ਵਾਲਿਆਂ ਨੇ ਭੇਜੇ ਉਹ ਇੱਥੋਂ ਪੰਜਾਬ ਪੰਜਾਬੀ ਬੰਦਿਆਂ ਨੇ ਜਾਂ ਉਹਨਾਂ ਨੇ ਤੇ ਜਿੱਕੇ ਟੈਂਟ ਤਰਪਾਲਾ ਸਾਰਾ ਕੁਝ ਉਹ ਕਹਿੰਦੇ ਜੀ ਲਗਾ ਦਿਓ ਕਿੰਨੇ ਟੈਂਟ ਲਗਾਣੇ ਆ ਕੈਂਪ ਲਗਾ ਦਿਓ ਕਿ ਲੋਕ ਜਿਹੜੇ ਆਪਣੇ ਘਰਾਂ ਚੋਂ ਨਿਕਲ ਕੇ ਉੱਥੇ ਆ ਗਏ ਹਨਾ ਬਹੁਤ ਡਿਫਰੈਂਟ ਡਿਫਰੈਂਟ ਮਤਲਬ ਤੁਸੀਂ ਸੋਚ ਨਹੀਂ ਸਕਦੇ ਮੈਂ ਰੋਜ਼ 5 6 ਵਾਰ ਰੋਣਾ ਹੈ ਇਸ ਕਰਕੇ ਮਤਲਬ ਮੈਂ ਗੋਸ਼ਣਾ ਲੋ ਜਾਣਾ ਕਿ ਯਾਰ ਲੋਕੀ ਇੰਨੇ ਤਿਆਰ ਰਹਿੰਦੇ ਅਸੀਂ ਤਾਂ ਕਦੀ ਸੋਚਦੇ ਹੀ ਨਹੀਂ ਯਾਰ ਚੰਗਾ ਹੈਨਾ ਲੋਕ ਛੋਟੀ ਜੀ ਜਗ੍ਹਾ ਤੇ ਬੈਠੇ ਹੁੰਦੇ ਆ ਤੇ ਉਹ ਲੋਕ 500 ਰੁਪਏ ਵੀ ਆਫਰ ਕਰ ਰਹੇ ਯਾਰ ਹੈਨਾ ਤੁਹਾਨੂੰ 300 400 500 5 ਕਰੋੜ ਵੀ ਆਫਰ ਕਰ ਰਹੇ ਤੇ ਉਹ ਇਹ ਅਲੱਗ ਅਲੱਗ ਡਿਫਰੈਂਟ ਡਿਫਰੈਂਟ ਐਕਸਪੀਰੀਐਂਸਸ ਹੈ